ਗੱਲ ਆਪਾਂ ਬਹੁਤ ਜ਼ਰੂਰੀ ਕਰਦੇ ਹਾਂ, ਜਿਹਦਾ ਆਪਾਂ ਨੂੰ ਪਹਿਲਾਂ ਤੇ ਆਪਾਂ ਇੰਤਜ਼ਾਰ ਕਰ ਰਹੇ ਸੀ ਕਿ ਭਾਈ ਵੋਟਾਂ ਕਦੋਂ ਪੈਣੀਆਂ ਨੇ, ਫਿਰ ਵੋਟਾਂ ਪਈਆਂ ਤੇ ਇਹ ਇੰਤਜ਼ਾਰ ਕਰਦੇ ਰਹੇ ਕਿ ਰਿਜ਼ਲਟ ਕਦੋਂ ਆਉਣਾ।
ਜੀ ਜੀ
ਤੇ ਉਹ ਜਿਹੜੇ ਤਿੰਨ ਕੁ ਦਿਨ ਦਾ ਵਿੱਚ ਸੀ ਨਾ, ਉਹ ਜਿਵੇਂ ਹਾਰਟ ਬੀਟ ਨਹੀਂ ਹੁੰਦੀ, ਕਦੇ ਉੱਤੇ ਕਦੇ ਥੱਲੇ, ਉਹ ਚੱਲਦਾ ਰਿਹਾ। ਤੇ ਖਾਸ ਕਰਕੇ ਫਿਰ ਗਿਣਤੀ ਵਾਲੇ ਦਿਨ ਵੀ ਉਵੇਂ ਹੀ ਹੋਇਆ, ਕਦੇ ਕੋਈ ਅੱਗੇ ਕਦੇ ਕੋਈ ਅੱਗੇ, ਪਰ ਅੰਤ ਨੂੰ ਤੇ ਕਹਿ ਲਓ ਕਿ ਜਿਹੜਾ ਜਿੱਤ ਵਾਲਾ ਹੁੰਦਾ ਹਾਰ ਉਸੇ ਨੂੰ ਪੈਂਦੇ ਆ। ਅਰੋੜਾ ਸਾਹਿਬ ਬਾਜੀ ਮਾਰ ਗਏ ਨੇ ਜੀ।
ਦੇਖੋ, ਗੱਲ ਇਹ ਆ ਕਿ ਕੋਈ ਜ਼ਿਆਦਾ ਨਹੀਂ ਸੀਗਾ। ਪਹਿਲੇ ਜੇ ਤੁਸੀਂ ਰਾਊਂਡ ਦੇਖੋਗੇ ਕੁਛ, ਮਤਲਬ ਕਿ ਚੌਥੇ ਪੰਜਵੇਂ ਤੱਕ, ਤੇ ਉਦੋਂ ਤੱਕ ਅਰੋੜਾ ਸਾਹਿਬ ਦੀ ਜਿਹੜੀ ਲੀਡ ਸੀਗੀ ਦੋ ਤਿੰਨ ਹਜ਼ਾਰ ਦੇ ਵਿਚਾਲੇ ਝੂਲਦੀ ਰਹੀ।
ਜੀ
ਤਿੰਨ ਤੋਂ ਇੱਕ ਵਾਰੀ ਟੁੱਟ ਕੇ ਉਹ ਇੱਕੀ ਬਾਈ ਸੌ ਤੇ ਵੀ ਆ ਗਈ।
ਹਾਂਜੀ।
ਉੱਥੇ ਐਂ ਲੱਗਦਾ ਸੀਗਾ ਕਿ ਸ਼ਾਇਦ ਮਾਮਲਾ ਜਿਹੜਾ ਫਸ ਸਕਦਾ, ਪਰ ਉਸ ਤੋਂ ਬਾਅਦ ਜਿਵੇਂ ਜਿਵੇਂ ਮਸ਼ੀਨਾਂ ਖੁੱਲਦੀਆਂ ਗਈਆਂ, ਫਿਰ ਟੀ ਟੀ ਜਿਹੜੀ ਹੋਈ ਸੀਗੀ, ਉਹਨਾਂ ਨੇ ਅਰੋੜਾ ਸਾਹਿਬ ਨੂੰ ਅੱਗੇ ਰੱਖਿਆ।
ਹੂੰ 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 ਜੀ।
ਤਾਂ ਚਲੋ ਅਰੋੜਾ ਸਾਹਿਬ ਜਿੱਤ ਗਏ, ਸ਼ਾਨਦਾਰ ਜਿੱਤ ਹੈ ਬਈ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਜੀ, ਬਿਲਕੁਲ ਬਿਲਕੁਲ।
ਤੇ ਆਮ ਆਦਮੀ ਪਾਰਟੀ ਵਾਸਤੇ ਇਸ ਤੋਂ ਵੀ ਵੱਡੀ ਖੁਸ਼ੀ ਜਿਹੜੀ ਆ ਉਹ ਗੁਜਰਾਤ ਲੈ ਕੇ ਆਇਆ ਨਾ।
ਹੂੰ
ਉੱਥੇ ਜਿਸ ਢੰਗ ਦਾ ਉਲਟ ਫੇਰ ਹੋਇਆ, ਜਿਸ ਢੰਗ ਨਾਲ ਇਹਨਾਂ ਨੇ ਸੀਟ ਕੱਢੀ ਆ, ਉਹ ਜਿਵੇਂ ਆਪਾਂ ਕਹਿੰਦੇ ਨੇ ਖੁਸ਼ੀ ਦੂਣ ਸਵਾਈ ਹੋ ਜਾਣੀ, ਦੂਣ ਸਵਾਈ ਆ ਖੁਸ਼ੀ ਆਮ ਆਦਮੀ ਪਾਰਟੀ ਵਾਸਤੇ।
ਜੀ, ਦੂਨ ਸਵਾਈ, ਬਿਲਕੁਲ ਬਿਲਕੁਲ। ਹੂੰ ਕਿਉਂਕਿ ਇੱਥੇ ਤੇ ਚਲੋ ਜ਼ੋਰ ਲੱਗ ਰਿਹਾ ਸੀ, ਉੱਥੇ ਅਜੇ ਥੋੜ੍ਹਾ ਜਿਹਾ ਕੱਲ੍ਹ ਨਵਾਂ ਸੀ ਅਜੇ।
ਕਿਉਂਕਿ ਦੇਖੋ, ਹਾਂਜੀ, ਇਹ ਇੱਥੇ ਤੇ ਸਰਕਾਰ ਹੈ ਨਾ, ਇੱਥੇ ਤੇ ਸਾਰਾ ਕੁਝ ਹੋ ਜਾਂਦਾ, ਰਾਸ਼ਨ ਵੰਡਿਆ ਗਿਆ ਜਾਂ ਜੋ ਵੀ ਹੈ ਸਾਰਾ ਕੁਝ ਚੱਲਿਆ, ਆਪਾਂ ਨੂੰ ਪਤਾ ਹੀ ਆ।
ਹੂੰ <laughs> ਜੀ ਜੀ
ਪਰ ਉੱਥੇ ਗੁਜਰਾਤ ਦੇ ਵਿੱਚ ਅੱਗੇ ਵੀ ਵੈਸੇ ਇਹਨਾਂ ਨੇ ਵਧੀਆ ਪ੍ਰਦਰਸ਼ਨ ਕਰ ਲਿਆ ਸੀਗਾ, ਕੁਝ ਸੀਟਾਂ ਇਹਨਾਂ ਨੇ ਕੱਢੀਆਂ ਸਨ।
ਜੀ।
ਤਾਂ ਐਤਕੀ ਜਿਹੜਾ ਇਹਨਾਂ ਨੇ ਜ਼ਿਮਨੀ ਚੋਣ ਦੇ ਵਿੱਚ ਪ੍ਰਦਰਸ਼ਨ ਕੀਤਾ ਬਾ ਕਮਾਲ ਆ। ਚਲੋ ਇਹਨਾਂ ਨੂੰ ਮੁਬਾਰਕ ਆ, ਇਹਨਾਂ ਦੇ ਜਿੱਤੇ ਕੈਂਡੀਡੇਟਸ ਨੂੰ ਮੁਬਾਰਕ ਆ।
ਜੀ ਜੀ।
ਜਿਹੜਾ ਬੰਗਾਲ ਵਾਲਾ ਸੀ ਉਹ ਟੀ ਐਮ ਸੀ ਜਿੱਤ ਗਈ, ਜਿਹੜਾ ਉੱਥੇ ਜ਼ਿਮਨੀ ਚੋਣ ਸੀਗੀ।
ਹੂੰ
ਤੇ ਜੇ ਤੁਸੀਂ ਇੱਥੇ ਦੇਖੋਗੇ ਤਾਂ ਇੱਥੇ ਕੇਰਲ ਦੇ ਵਿੱਚ ਜਿੱਤ ਗਈ ਕਾਂਗਰਸ।
ਹੂੰ
ਪਰ ਉਲਟ ਫਿਰ ਜਿਵੇਂ ਆਪਾਂ ਕਹੀਏ ਕਿ ਅੰਦਾਜ਼ੇ ਤੋਂ ਬਿਲਕੁਲ ਉਲਟ ਜੇ ਕਿਤੇ ਹੋਇਆ ਤਾਂ ਉਹ ਹੋਇਆ ਗੁਜਰਾਤ ਦੇ ਵਿੱਚ।
ਜੀ।
ਬਾਕੀ ਅੱਛਾ, ਹੁਣ ਇਹਦੇ 'ਚ ਅੱਗੇ ਲੁਧਿਆਣੇ ਦੇ ਇਲੈਕਸ਼ਨ ਬਾਰੇ ਮੈਂ ਇੱਕ ਚੀਜ਼ ਮਤਲਬ ਕਿ ਸੋਚ ਕੇ ਚੱਲ ਰਿਹਾ ਸੀਗਾ ਕਿ ਉਤਲ ਪੁਤਲ ਤੇ ਹੋਣੀ ਸੁਭਾਵਿਕ ਆ, ਇਹ ਤੇ ਸੁਭਾਵਿਕ ਆ, ਕਿਉਂਕਿ ਹਾਂਜੀ ਅਰੋੜਾ ਸਾਹਿਬ ਨੂੰ ਹੋ ਸਕਦਾ ਕਿ ਮੰਤਰੀ ਮੰਡਲ 'ਚ ਲੈ ਕੇ ਜਾਣ, ਠੀਕ ਹੈ ਜੀ।
ਹੂੰ ਜੇ ਜਿੱਤ ਹੋ ਜਾਂਦੀ ਤਾਂ ਵੀ, ਹਾਰ ਹੁੰਦੀ ਤਾਂ ਵੀ, ਦੋਨੇ ਪਾਸੇ। ਜੀ।
ਇੱਕ ਤਾਂ ਇਹ ਆ ਕਿ ਰੀਸ਼ਫਲਿੰਗ ਫਿਰ ਤੈਅ ਆ, ਜਾਂ ਕਹਿ ਲਈਏ ਕਿ ਥੋੜਾ ਫੇਰ ਬਦਲ ਹੋ ਸਕਦਾ।
ਹੂੰ
ਕਿਉਂ? ਕਿਉਂਕਿ ਇਹ ਵੀ ਇੱਕ ਚਰਚਾ ਹੈ ਕਿ ਕੁਝ ਬੰਦੇ ਇਹਨਾਂ ਦੇ ਜਿਹੜੇ ਸੀਗੇ ਉਹ ਅਰੋੜਾ ਨੂੰ ਜਿੱਤਦਾ ਦੇਖਣਾ ਨਹੀਂ ਸੀ ਚਾਹੁੰਦੇ, ਉਹਨਾਂ ਦੀ ਵੀ ਇਧਰੋਂ ਉਧਰੋਂ ਛੁੱਟੀ ਹੋ ਸਕਦੀ ਹੈ, ਠੀਕ ਹੈ ਨਾ ਜੀ।
ਹੂੰ ਹੋ ਸਕਦੀ ਹੈ ਜੀ।
ਸੋ ਰਾਜ ਸਭਾ ਦੇ ਵਿੱਚ ਕੌਣ ਜਾਂਦਾ ਹੁਣ ਇਹ ਇੱਕ ਵੱਡਾ ਸਵਾਲ ਹੈ। ਸਤਿੰਦਰ ਜੈਨ ਜਾਂਦੇ ਆ, ਕੇਜਰੀਵਾਲ ਜਾਂਦੇ ਆ, ਜਾਂ ਸਿਸੋਦੀਆ ਸਾਹਿਬ ਜਾਂਦੇ ਆ, ਕਿਹੜੇ ਸਾਹਿਬ ਜਾਂਦੇ ਆ?
ਹੂੰ ਜੀ ਜੀ ਬਿਲਕੁਲ।
ਇੱਕ ਤੇ ਚੀਜ਼ ਇਹ ਵੇਖਣ ਵਾਲੀ ਹੋਏਗੀ ਕੀ ਕੁਝ ਅਫਸਰਾਂ ਦਾ, ਜਿਵੇਂ ਆਪਾਂ ਇੱਕ ਕੇਜਰੀਵਾਲ ਜੀ ਦੇ ਮੁਤਲਕ ਬੜੀ ਚਰਚਾ, ਅੱਜ ਇੱਕ ਹੋਰ ਨੌਜਵਾਨ ਲੀਡਰ ਦੇ ਨਾਲ ਮੈਂ ਗੱਲਬਾਤ ਕਰ ਰਿਹਾ ਸੀਗਾ, ਉਸਨੇ ਵੀ ਇਹ ਗੱਲ ਤੇ ਜ਼ੋਰ ਦਿੱਤਾ ਕਿ ਇਹਨਾਂ ਦੀ ਇੱਕ ਅਫਸਰ ਦੇ ਨਾਲ ਮਤਲਬ ਕਿ ਤਾਂ ਠਾਂ ਹੋਈ ਆ ਗੱਲਬਾਤ।
ਹੂੰ ਜੀ।
ਤਾਂ ਕੀ ਕੁਝ ਅਫਸਰਾਂ ਦੇ ਵਿੱਚ ਫੇਰ ਬਦਲ ਵੀ ਆਮ ਆਦਮੀ ਪਾਰਟੀ ਕਰਨ ਜਾ ਰਹੀ ਆ?
ਜੀ।
ਇਹ ਇੱਕ ਵੱਡਾ ਮਸਲਾ ਹੈ। ਇਹ ਇੱਕ ਕਹਿ ਲਓ ਕਿ ਕਾਫੀ ਮੇਰੇ ਖਿਆਲ ਦੇ ਨਾਲ ਜੇ ਤੁਸੀਂ ਦੇਖੋਗੇ ਨਾ ਤਾਂ ਇਹ ਸੰਜੀਦਾ ਵੀ ਆ। ਕਿਉਂ? ਕਿਉਂਕਿ ਇੱਕ ਤਾਂ ਫੇਰ ਬਦਲ ਵਾਸਤੇ ਹੁਣ ਜੋੜ ਤੋੜ ਸਟਾਰਟ ਹੋ ਗਏ ਆ।
ਹੂੰ।
ਕੱਲ ਕਿਸੇ ਸੱਜਣ ਨੇ ਮੈਨੂੰ ਦੱਸਿਆ, ਉਹ ਕਿਸੇ ਐਮ ਐਲ ਏ ਦੇ ਨਜ਼ਦੀਕ ਕੀ ਹੋਣਗੇ, ਕਿ ਬਈ ਸਾਨੂੰ ਆਰਡਰ ਹੋ ਗਏ ਆ ਕਿ ਬਈ ਲੌਬਿੰਗ ਕਰੋ।
ਜੀ। ਹੂੰ।
ਮਤਲਬ ਕਿ ਉਹ ਕਾਫੀ ਸੀਨੀਅਰ ਐਮ ਐਲ ਏ ਨੇ, ਬਹੁਤ ਪੜ੍ਹੇ ਲਿਖੇ ਨੇ ਮਾਲਵੇ ਤੋਂ, ਤਾਂ ਮਤਲਬ ਕਿ ਉਹਨਾਂ ਨੇ ਆਪਣੇ ਕੈਡਰ ਨੂੰ ਕਿਹਾ ਕਿ ਹੁਣ ਤਗੜੇ ਹੋਵੋ।
ਜੀ।
ਇਹਦਾ ਮਤਲਬ ਇਹ ਹੈ ਕਿ ਹੇਠਲੇ ਪੱਧਰ ਤੇ ਕੁਝ ਵਿਧਾਇਕਾਂ ਨੂੰ ਲੱਗਦਾ ਹੈ ਕਿ ਹੁਣ ਮੌਕਾ ਆ ਗਿਆ, ਤੇਈ ਤੋਂ ਬਾਅਦ ਯਾਨੀ ਅੱਜ ਤੋਂ ਬਾਅਦ ਰੀਸ਼ਫਲਿੰਗ ਜਿਹੜੀ ਹੋਏਗੀ ਤਾਂ ਉਹਦੇ ਵਿੱਚ ਜਗ੍ਹਾ ਬਣਾਈ ਜਾ ਸਕਦੀ ਹੈ। ਤੇ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਕੁਝ ਕੁ ਦੀ ਰਿਪੋਰਟ ਇਹਨਾਂ ਦੇ ਕੋਲ ਹੈਗੀ ਆ ਕਿ ਬਈ ਇਹ ਬੰਦੇ ਅੰਦਰ ਖਾਤੇ ਇਦਾਂ ਤੇ ਉਦਾਂ।
ਜੀ ਜੀ। ਹੂੰ। ਜੀ ਜੀ।
ਹੁਣ ਇਹ ਤੇ ਚਲੋ ਆਮ ਆਦਮੀ ਪਾਰਟੀ ਦੇ ਲਿਹਾਜ਼ ਨਾਲ ਦੇਖੀਏ, ਵੈਸੇ ਤੇ ਹੁਣ ਜਿਸ ਤਰ੍ਹਾਂ ਦੀਆਂ ਉਹ ਟਿੱਪਣੀਆਂ ਕਰ ਰਹੇ ਨੇ ਕੁਛ ਇਹਨਾਂ ਦੇ ਆਪਣੇ ਬੰਦੇ, ਉਹ ਬੜੀ ਕਹਿ ਲਓ ਕਿ ਐਰੋਗੈਂਸ ਜੀ ਸ਼ਬਦਾਵਲੀ ਆ।
ਹੂੰ।
ਤੁਸੀਂ ਜਿੱਤ ਗਏ ਆ, ਸ਼ੁਕਰਗੁਜ਼ਾਰ ਹੋਵੋ, ਜਨਤਾ ਜਿਤਾ ਦਿੰਦੀ ਹੁੰਦੀ ਆ। ਵਪਾਰੀ ਵਰਗ ਆ, ਉਹਨਾਂ ਨੇ ਬਥੇਰਾ ਕੁਛ ਦੇਖਣਾ ਕਿ ਸਾਲ ਡੇਢ ਸਾਲ ਹਾਲੇ ਇਹਨਾਂ ਦੇ ਕੋਲ ਆ।
ਜੀ।
ਧਮਕੀ ਤੇ ਤੁਸੀਂ ਸ਼ਰੇਆਮ ਦੇਣ ਡਏ ਸੀ ਕਿ ਤੁਹਾਡੇ ਕੰਮ ਨਹੀਂ ਹੋਣਗੇ।
ਹਾਂ, ਬਿਲਕੁਲ ਬਿਲਕੁਲ। ਹੂੰ।
ਸਵਾਦ ਤੇ ਤਾਂ ਸੀਗਾ ਨਾ ਕਿ ਤੁਸੀਂ ਇਹ ਗੱਲ ਮਤਲਬ ਵੀ ਕਹਿੰਦੇ ਕਿ ਹਾਂ ਡਿਵੈਲਪਮੈਂਟ ਜੇ ਕੀਤੀ ਹੈ ਤੇ ਵੋਟ ਪਾ ਦਿਓ।
ਹੂੰ। ਜਿਹੜੀ ਗੱਲ ਮਾਨ ਸਾਹਿਬ ਨੇ ਹੁਣ ਕਹੀ ਹੈ ਵੀ ਲੋਕਾਂ ਲੋਕ ਖੁਸ਼ ਬਹੁਤ ਸੀ ਕੰਮ ਤੋਂ ਤਾਂ ਵੋਟ ਪਾਈ ਹੈ, ਜੇ ਕਿਤੇ ਆਹੀ ਗੱਲ ਪਹਿਲਾਂ ਕਹੀ ਹੁੰਦੀ।
ਤੁਸੀਂ ਆ ਉਦੋਂ ਉਦੋਂ ਨਹੀਂ ਕਹੇ ਸੀ। ਹਾਂ ਜੀ, ਉਦੋਂ ਤੁਸੀਂ ਹਨਾ ਕਹੋ।
ਜੀ।
ਅੱਛਾ, ਸਭ ਤੋਂ ਵੱਡੀ ਗੱਲ ਜਿਹੜੀ ਹੈ ਨਾ, ਜਿਹੜਾ ਇਹਨਾਂ ਦਾ ਉਹ ਮੂਵ ਸੀਗਾ ਕਿਸਾਨਾਂ ਵਾਲਾ,
ਹੂੰ।
ਉਹ ਮੇਰੇ ਖਿਆਲ ਦੇ ਨਾਲ ਇੱਥੇ ਇਹਨਾਂ ਨੂੰ ਰਿਜ਼ਲਟ ਦੇ ਵਿੱਚ ਕਾਫੀ ਸਹਾਈ ਸਿੱਧ ਹੋਇਆ ਕਿ ਕਿਸਾਨ ਪ੍ਰਦਰਸ਼ਨਾਂ ਨੂੰ ਲੈ ਕੇ ਜਿਸ ਤਰ੍ਹਾਂ ਕੇਜਰੀਵਾਲ ਨੇ ਸਖਤਾਈ ਦਿਖਾਈ, ਮੈਂ ਕੇਜਰੀਵਾਲ ਸਾਹਿਬ ਹੀ ਕਹਾਂਗਾ ਕਿਉਂਕਿ ਉਹਨਾਂ ਦੀਆਂ ਮੀਟਿੰਗਾਂ ਵਗੈਰਾ ਹੋਈਆਂ, ਜਿਸ ਤਰੀਕੇ ਨਾਲ ਇਹਨਾਂ ਨੇ ਦਿਖਾਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਹਨਾਂ ਨੂੰ ਪ੍ਰਦਰਸ਼ਨ ਇਦਾਂ ਖੁੱਲ੍ਹੇ ਰੂਪ 'ਚ ਕਰਨ ਦੀ ਇਜਾਜ਼ਤ ਨਹੀਂ ਦੇਵਾਂਗੇ, ਮੇਰੇ ਖਿਆਲ ਦੇ ਨਾਲ ਉਹ ਵੀ ਦਾਅ ਠੀਕ ਸੀਗਾ।
ਜੀ ਜੀ। ਹੂੰ। ਜੀ। ਜੀ।
ਬਾਕੀ ਤੇ ਚਲੋ ਸਰਕਾਰੀ ਮਸ਼ੀਨਰੀ ਨਾਲ ਹੁੰਦੀ ਹੈ ਸਰਕਾਰ ਦੇ, ਠੀਕ ਆ, ਉਹ ਚੀਜ਼ਾਂ ਆਪਾਂ ਕਹਿ ਲਓ ਕਿ ਦੇਖ ਸਕਦੇ ਹਾਂ, ਉਹ ਹੁੰਦੀਆਂ ਹਰੇਕ ਸਰਕਾਰ 'ਚ ਚੱਲਦਾ ਸਾਰਾ ਕੁਛ, ਪਰੰਤੂ ਇਹ ਮੂਵ ਬਹੁਤ ਵੱਡਾ ਮੂਵ ਸੀਗਾ ਕਿਉਂਕਿ ਦੇਖੋ ਨਾ,
ਹੂੰ। ਜੀ। ਉਹ ਹੌਸਲਾ ਇੱਕ ਵਪਾਰੀ ਵਰਗ ਨੂੰ ਹੁੰਦਾ ਹੀ ਹੈ ਕਿ ਚਲੋ ਸਰਕਾਰ ਸਾਡੇ ਵਾਲੇ ਪਾਸੇ ਨੂੰ ਹੈ, ਸਾਨੂੰ ਉਹਦਾ ਫਾਇਦਾ ਹੁੰਦਾ।
ਹਾਂਜੀ ਫਿਲਹਾਲ ਆਪਾਂ ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਵਾਸਤੇ ਇਹ ਜਿਹੜਾ ਇਲੈਕਸ਼ਨ ਸੀਗਾ, ਇਲੈਕਸ਼ਨ ਉਹਨਾਂ ਵਾਸਤੇ ਇੱਕ ਤਰ੍ਹਾਂ ਨਾਲ ਹੋਂਦ ਵਾਲਾ ਮਸਲਾ ਸੀਗਾ ਕਿ ਸਿਆਸੀ ਨਕਸ਼ੇ ਤੋਂ ਕਿਤੇ ਇਹ ਨਾ ਹੋਵੇ ਕਿ ਬਹੁਤ ਜਲਦੀ ਅਸੀਂ ਪੂੰਝੇ ਜਾਈਏ।
ਹੂੰ। ਜੀ ਜੀ।
ਇਹਨੇ ਨਾਲ ਇਹ ਆ ਕਿ ਹੁਣ ਕੁਝ ਮਹੀਨੇ ਸੌਖੇ ਨਿਕਲ ਜਾਣਗੇ, ਉਹ ਤੋਂ ਬਾਅਦ ਇਮਤਿਹਾਨ ਸ਼ੁਰੂ ਹੋਏਗਾ। ਅਸਲੀ ਇਮਤਿਹਾਨ ਤੇ ਛੱਬੀ ਸਟਾਰਟ ਹੁੰਦੇ ਹੀ ਜਿਹੜਾ ਨਾ ਤੁਹਾਡਾ ਸ਼ੁਰੂ ਹੋਣਾ, ਉਹ ਤੋਂ ਬਾਅਦ ਪਤਾ ਲੱਗੇਗਾ।
ਜੀ ਜੀ, ਸ਼ੁਰੂ ਹੋ ਜਾਣਾ ਬਿਲਕੁਲ।
ਅੱਜ ਤੇ ਤੁਸੀਂ ਠੀਕ ਆ ਦੂਜਿਆਂ ਨੂੰ ਟੀਚਰਾਂ ਕਰ ਰਹੇ ਹੋ ਜਾਂ ਆਪਦਾ ਦਿਖਾ ਰਹੇ ਹੋ ਦਮ ਕਿ ਇੱਦਾਂ ਉੱਦਾਂ, ਤਾਂ ਉਹ ਸਮਾਂ ਹੋਏਗਾ, ਉਸ ਸਮੇਂ ਸ਼ਾਇਦ ਤੁਹਾਨੂੰ ਪਤਾ ਲੱਗੇਗਾ ਕਿ ਸੱਚਾਈ ਕੀ ਹੁੰਦੀ ਹੈ, ਉਹਦਾ ਰੂਬਰੂ ਹੋ ਕੇ ਸਾਹਮਣਾ ਕਰਨਾ ਕਿੰਨਾ ਔਖਾ ਹੈ।
ਹੂੰ ਹੂੰ
ਰਹੀ ਗੱਲ ਹੁਣ ਅੱਗੇ ਦੀ, ਦੂਸਰਿਆਂ ਵਾਸਤੇ ਕੀ ਹੈ ਇਸ ਇਲੈਕਸ਼ਨ 'ਚੋਂ, ਮੇਨ ਗੱਲ ਤੇ ਉਹ ਹੈ।
ਜੀ।
ਦੇਖੋ, ਜਿਹੜੀ ਗੱਲ ਆਪਾਂ ਕਰ ਰਹੇ ਸੀਗੇ ਕਿ ਵੋਟ ਥੋੜ੍ਹੀ ਪਈ ਆ, ਕਿਹਦਾ ਫਾਇਦਾ ਹੋ ਸਕਦਾ, ਕਿਹਦਾ ਨੁਕਸਾਨ ਹੋ ਸਕਦਾ।
ਹੂੰ
ਕੁਝ ਆਰਗੂਮੈਂਟ ਇਹ ਸੀਗੇ ਕਿ ਆਮ ਆਦਮੀ ਪਾਰਟੀ ਨੁਕਸਾਨ ਚ ਹੋਏਗੀ। ਮੈਂ ਵੀ ਗਿਣਦਾ ਸੀਗਾ ਕਿ ਇਹਨਾਂ ਦਾ ਨੁਕਸਾਨ ਨਾ ਹੋ ਜਾਵੇ, ਕਿਉਂਕਿ ਵੋਟ ਪੋਲ ਬਹੁਤ ਘੱਟ ਹੋਈ ਸੀਗੀ।
ਜੀ, ਬਹੁਤ ਘੱਟ ਹੋਈ ਸੀ। ਹੂੰ
ਮੇਰੇ ਖਿਆਲ ਦੇ ਨਾਲ ਲੁਧਿਆਣੇ ਦੇ ਵਿੱਚ ਅਠਾਈ ਸਾਲਾਂ ਦੇ ਇਤਿਹਾਸ 'ਚ ਸਭ ਤੋਂ ਲੋਐਸਟ ਅੰਕੜਾ ਸੀਗਾ,
ਆਹੋ, ਅੱਧ ਕੁ ਤੇ ਹੀ ਪਹੁੰਚੀ ਕਹਿ ਲਓ ਕਿ ਇਕਵੰਜਾ ਪਰਸੈਂਟ ਅੱਧ ਪਈ ਸੀ।
ਪਰ ਉਹਦਾ ਹੁਣ ਹੁਣ ਲੱਗਦਾ ਕਿ ਫਾਇਦਾ ਹੋ ਗਿਆ।
ਹੂੰ
ਤੇ ਦੂਜੀ ਗੱਲ ਜਿਹੜੀ ਹੈ, ਵਿਸ਼ੇਸ਼ ਤੌਰ ਤੇ ਆਪਾਂ ਦੇਖੀਏ ਕਾਂਗਰਸ ਦੇ ਲਿਹਾਜ਼ ਨਾਲ, ਮੇਰੇ ਖਿਆਲ ਦੇ ਨਾਲ Bharat Bhushan Ashu ਵਾਸਤੇ ਹੁਣ ਸਥਿਤੀ ਜਿਹੜੀ ਆ ਬਹੁਤ ਸੰਕਟਮਈ ਹੋ ਜਾਏਗੀ।
ਜੀ। ਹੂੰ
ਕਿਉਂ? ਕਿਉਂਕਿ ਰਾਜਾ ਵੜਿੰਗ ਦੇ ਹੁੰਦਿਆਂ ਹੁਣ ਉੱਭਰਨਾ ਬਹੁਤ ਔਖਾ ਹੋ ਜਾਏਗਾ, ਕਿਉਂਕਿ ਤੁਸੀਂ ਰਾਜਾ ਵੜਿੰਗ ਨਾਲ ਸਿੱਧੇ ਚੱਲੇ ਹੋ।
ਬਿਲਕੁਲ। ਹੂੰ
ਰਾਜਾ ਵੜਿੰਗ ਗਰੁੱਪ ਸੰਤੁਸ਼ਟ ਰਹਿ ਸਕਦਾ ਕਿ ਅਸੀਂ ਤੇ ਚਲੋ ਪਾਸੇ ਰਹਿ ਗਏ, ਠੀਕ ਹੋ ਗਿਆ।
ਜੀ ਜੀ।
ਪਰ ਹੁਣ ਜਿਹੜਾ ਉਹ ਗਰੁੱਪ ਹੈ ਜਿਹੜਾ ਨਾਲ ਤੁਰਿਆ, ਚਾਹੇ ਉਹ ਚੰਨੀ ਸਾਹਿਬ ਆ, ਰਾਣਾ ਸਾਹਿਬ ਆ, ਉਹ ਸਾਰੇ ਸਾਹਿਬ ਆ ਜਿਹੜੇ, ਕਿ ਕਿਤੇ ਨਾ ਕਿਤੇ ਉਹ ਨਿਸ਼ਾਨੇ ਤੇ ਆਉਣਗੇ।
ਹੂੰ ਜੀ ਜੀ। ਹੂੰ
ਅੰਦਰੂਨੀ ਹਿਲਜੁਲ ਤੇ ਹੋਣੀ ਆ ਨਾ ਜੀ, ਇਹ ਸੁਭਾਵਿਕ ਹੈ।
ਬਿਲਕੁਲ। ਇਹ ਤੇ ਆਪਾਂ ਪਹਿਲਾਂ ਵੀ ਸੋਚ ਹੀ ਰਹੇ ਸੀ ਵੀ ਜਿਹੜੀ ਪਾਰਟੀ ਹਾਰੂਗੀ ਉਹਦੇ 'ਚ ਵੀ ਹੋਣਾ, ਜਿੱਤੂਗੀ ਉਹਦੇ 'ਚ ਵੀ ਹੋਣਾ।
ਤਾਂ ਹਾਂਜੀ, ਭਾਰਤ ਭੂਸ਼ਣ ਆਸ਼ੂ ਵਾਸਤੇ, ਕਿਉਂਕਿ ਰਾਜਾ ਵੜਿੰਗ ਫਰਜ਼ ਕਰੋ ਕਿ ਦੋ ਤਿੰਨ ਮਹੀਨੇ ਵੀ ਰਹਿ ਜਾਂਦਾ ਬਤੌਰ ਪ੍ਰਧਾਨ, ਰਾਜਾ ਵੜਿੰਗ ਜਾਂਦਾ ਜਾਂਦਾ ਆਪਣੀ ਜੋ ਸੰਗਠਨਾਤਮਕ ਤਾਕਤ ਹੁੰਦੀ ਹੈ ਕਿਸੇ ਬੰਦੇ ਦੀ ਪਰਸਨਲ, ਉਹ ਵਧਾ ਜਾਏਗਾ ਸੰਗਠਨ ਦੇ ਵਿੱਚ।
ਹੂੰ ਜੀ। ਹੂੰ ਹੂੰ।